Will follow us, you will come to know ਕਿ ਅਸੀਂ ਹੁਣ ਇੱਥੋਂ ਸ਼ੁਰੂ ਕਰਦੇ ਹੋਏ ਮਿਲਰਗੰਜ ਤੋਂ ਦੁਗਰੀ ਹੁੰਦੇ ਹੋਏ DC office ਕੋਲ ਸਮਾਪਤ ਕਰਨਗੇ। ਸੋ ਇਹ ਸਾਡਾ ਰੂਟ ਹੈਗਾ ਹੈ। 50,000 ਦੀ ਜਿਹੜੀ ਹੈ ਉਹ ਲਿਮਿਟ ਹੈਗੀ ਹੈ, ਉਹ ਹੈਗੀ ਹੈ ਕਿਸੇ ਵੀ ਚੋਣ ਪ੍ਰਚਾਰ ਦੇ ਮਟੀਰੀਅਲ ਦੇ ਲਈ ਜਾਂ ਕੋਈ ਪੋਲੀਟੀਕਲ ਪਾਰਟੀ ਜਾਂ ਪੋਲੀਟੀਕਲ ਨੁਮਾਇੰਦਾ। ਇਹ ਕਿਸੇ ਵਪਾਰੀ ਜਾਂ ਹੋਰ ਕਿਸੇ ਪਰਸਨ ਲਈ ਨਹੀਂ ਹੈ। ਉਹਨਾਂ ਕੋਲ ਆਪਣੇ ਪ੍ਰੂਫ ਹੋਣ। ਸਾਡੀ ਇੱਕ ਸਕਰੀਨਿੰਗ ਕਮੇਟੀ ਬਣੀ ਹੋਈ ਹੈ DC office ਦੇ ਵਿੱਚ, ਜਿਹੜੀ ਰੋਜ਼ ਮੀਟਿੰਗ ਕਰਦੀ ਹੈ। ਜੇ ਕਿਸੇ ਦਾ ਕੈਸ਼ ਜਾਂ ਕੁਝ ਹੋਰ ਫੜਿਆ ਜਾਂਦਾ ਹੈ, ਜੇ ਉਹ ਸਾਨੂੰ ਕਾਗਜ਼ ਦਿਖਾ ਦਿੰਦੇ ਆ, ਉਹ ਸੇਮ ਡੇ ਛੱਡ ਦਿੱਤਾ ਜਾਂਦਾ ਹੈ। ਉਹਨਾਂ ਕੋਲ ਡਾਕੂਮੈਂਟੇਸ਼ਨ ਜ਼ਰੂਰ ਹੋਵੇ ਕਿ ਉਹ ਕੀ ਲੈ ਕੇ ਜਾ ਰਹੇ ਹੈਗੇ ਹੈ। ਦ ਹੋਲ ਆਈਡੀਆ is ਕਿ ਸੇਫਟੀ ਹੋਵੇ ਲੋਕਾਂ ਦੀ, ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋਣ, ਕੋਈ ਮਸਲ ਪਾਵਰ ਨਾ ਹੋਵੇ, ਇਹਦਾ ਇਹੀ ਮੰਤਵ ਹੁੰਦਾ ਹੈ।
ਕਿੰਨੇ ਕੁ ਮੁਕੱਦਮੇ ਦਰਜ ਕੀਤੇ ਮੈਮ, ਲਾਸਟ ਵਾਰ?
ਪੰਜ FIR ਅਸੀਂ ਦਰਜ ਕਰ ਚੁੱਕੇ ਹਾਂ MCC violations ਲਈ, ਲੇਕਿਨ ਜੋ ਡਰੱਗਸ ਐਂਡ ਬਾਕੀ ਮੁੱਦੇ ਹੈਗੇ ਹੈ, ਜੋ ਪੁਲਿਸ ਵੱਲੋਂ ਸੀਜ਼ਰਸ ਕੀਤੇ ਗਏ ਹੈ, ਐਲਕੋਹਲ ਦੇ ਐਕਸਾਈਜ਼ ਵੱਲੋਂ ਕੀਤੇ ਗਏ, ਉਹਨਾਂ ਦੀ ਅੱਡ FIRs ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਚੋਣ ਕਮਿਸ਼ਨ ਨੂੰ ਲੈ ਕੇ ਲਗਾਤਾਰ ਫਲੈਗ ਮਾਰਚ ਕਰ ਰਿਹਾ, ਲੇਕਿਨ ਉਹ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਆਖਿਰ ਵਪਾਰੀਆਂ ਨੂੰ ਜਿਹੜੀ ਪਰੇਸ਼ਾਨੀ ਆ ਰਹੀ, ਵਪਾਰ ਜਿਹੜਾ ਨਹੀਂ ਕਰ ਪਾ ਰਹੇ ਨੇ, ਉਹ ਵੀ ਅਸੀਂ ਗੱਲਬਾਤ ਕਰਾਂਗੇ ਤੇ ਆਖਿਰ ਕਿੰਨੇ ਕੁ ਮੁਕੱਦਮੇ ਦਰਜ ਕੀਤੇ ਗਏ ਨੇ, ਕਿੰਨੇ ਕੁ ਹਜੇ ਹੋਰ ਮਾਮਲੇ ਜਿਹੜੇ ਪੁਲਿਸ ਨੇ ਅੱਗੇ ਲਿਆਏ ਨੇ। ਲੇਕਿਨ ਤਮਾਮ ਫੋਰਸ ਜਿਹੜੀ ਹੈ ਨਾਲ ਹੈ। ਲੇਕਿਨ ਇਹ ਤਸਵੀਰ ਤੁਹਾਨੂੰ ਮੈਂ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾਂ ਤੇ ਲੇਕਿਨ ਜਿੰਨੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ ਇੱਥੇ ਡਿਊਟੀ ਤੇ ਇੱਥੇ ਪਹੁੰਚੇ, ਫਲੈਗ ਮਾਰਚ ਜਿਹੜਾ ਨਿਕਲਣਾ ਵਾ, ਉਹ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਫਲੈਗ ਮਾਰਚ ਜਿਹੜਾ DC ਦੀ ਅਗਵਾਈ ਦੇ ਹੇਠ ਨਿਕਲੇਗਾ, ਕਿ ਉਹ ਗੱਡੀਆਂ ਜਿਹੜੀਆਂ ਨੇ ਨਾਲ ਦੀ ਨਾਲ ਜਿਹੜੀਆਂ ਚੱਲਣੀਆਂ ਨੇ। ਲੇਕਿਨ ਜਿੰਨੇ ਕੁ ਮੁਲਾਜ਼ਮ ਜਿਹੜੇ ਨੇ ਉਹ ਸਾਰੇ ਇੱਥੇ ਤੈਨਾਤ ਹੈਗੇ ਨੇ, ਸਾਰੇ ਮੁਲਾਜ਼ਮਾਂ ਦੇ ਨਾਲ ਹੈ। ਲੇਕਿਨ ਕੁਝ ਨਾਕੇ ਜਿਹੜੇ ਨੇ ਕੀਤੇ ਗਏ ਹੋਏ ਨੇ। ਨਾਕਾਬੰਦੀਆਂ ਲੁਧਿਆਣਾ ਸ਼ਹਿਰ ਦੇ ਵਿੱਚ ਇਸ ਕਰਕੇ ਕੀਤੀਆਂ ਗਈਆਂ ਕਿ ਕਈ ਹੋਰ ਜਿਹੜੇ ਨੇ ਸ਼ੱਕੀ ਜਿਹੜੇ ਲੋਕ ਹੈਗੇ ਨੇ ਉਹ ਵੀ ਜਿਹੜੇ ਨੇ ਫੜੇ ਜਾਣ। ਲੇਕਿਨ ਉਹ ਤਸਵੀਰ ਵੀ ਜਿਹੜੀ ਤੁਹਾਨੂੰ ਮੈਂ ਦਿਖਾਈ ਜਾ ਰਿਹਾ, ਉਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ, ਤਮਾਮ ਗੱਡੀਆਂ ਜਿਹੜੀਆਂ ਨੇ ਹੁਣ DC ਦੇ ਨਾਲ ਜਿਹੜੀਆਂ ਨੇ ਪੁਲਿਸ ਦੀਆਂ ਜਿਹੜੀਆਂ ਜਾਣਗੀਆਂ। ਲੇਕਿਨ ਇੱਕ ਤਸਵੀਰ ਸਾਹਮਣੇ ਦਿਖਾ ਰਿਹਾ ਕਿ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ, ਸੁਰੱਖਿਆ ਨੂੰ ਦੇਖਦੇ ਹੋਏ ਤਮਾਮ ਪੁਲਿਸ ਅਫਸਰ ਜਿਹੜੇ, ਤਮਾਮ ਅਧਿਕਾਰੀ, ਪੁਲਿਸ ਦੇ ਅਧਿਕਾਰੀ ਜਿਹੜੇ ACP, ADCP, SP ਜਿਹੜੇ ਨੇ ਉਹ ਸਾਰੇ ਜਿਹੜੇ ਨੇ ਨਾਲ ਟਾਈ ਅਪ ਦੇ ਵਿੱਚ ਹੈਗੇ ਨੇ। ਉਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ, ਤਮਾਮ ਚੌਂਕੀ ਇੰਚਾਰਜ ਹੋ ਗਏ, SHO ਹੋ ਗਏ, ਜੀਓ ਰੈਂਕ ਦੇ ਅਧਿਕਾਰੀ ਹੋ ਗਏ, ਉਹ ਸਭ ਇੱਥੇ ਪਹੁੰਚੇ ਹੋਏ ਨੇ। DC ਜੋ ਇਲੈਕਸ਼ਨ ਜਿਹੜੇ ਨੇ 1 ਤਰੀਕ ਨੂੰ ਜਿਹੜੇ ਇਲੈਕਸ਼ਨ VOTING ਜਿਹੜੀ ਹੋਣੀ ਹੈ ਤੇ 4 ਤਰੀਕ ਨੂੰ ਜਿਹੜਾ ਰਿਜ਼ਲਟ ਆਣਾ, ਉਹਦੇ ਮੱਦੇਨਜ਼ਰ ਹੋਏ।
The point is, if you will follow us, you will come to know ਕਿ ਅਸੀਂ ਹੁਣ ਇੱਥੋਂ ਸ਼ੁਰੂ ਕਰਦੇ ਹੋਏ ਮਿਲਰਗੰਜ ਤੋਂ ਦੁਗਰੀ ਹੁੰਦੇ ਹੋਏ DC office ਕੋਲ ਸਮਾਪਤ ਕਰਨਗੇ। ਸੋ ਇਹ ਸਾਡਾ ਰੂਟ ਹੈਗਾ ਹੈ। Now we'll start because ਅਸੀਂ ਵੇਟ ਕਰ ਰਹੇ ਸੀ ਕਿ ਕਾਫੀ ਚਿਰ ਦੇ।
ਛੋਟਾ ਸਵਾਲ ਹੈ, ਵਪਾਰੀ ਦੇ ਇੰਟਰਵਿਊ ਕਰਕੇ ਆਏ ਸੀ, ਵਪਾਰੀ ਕਹਿ ਰਹੇ ਕਿ ਸਾਡਾ ਵਪਾਰ ਖਤਮ ਹੋ ਗਿਆ ਕਿਉਂਕਿ ਚੋਣ ਕਮਿਸ਼ਨ ਦੀ ਗੱਡੀਆਂ ਜਿਹੜੀਆਂ ਲਗਾਤਾਰ ਘੁੰਮਦੀ ਹੁੰਦੀਆਂ ਤੇ 50,000 ਤੋਂ ਵੱਧ ਦੀ ਰਕਮ ਨਹੀਂ ਲੈ ਕੇ ਆ ਸਕਦੇ ਵਪਾਰੀ।
ਅਗੇਨ, ਗਲਤ ਮਿਸਇਨਫੋਰਮੇਸ਼ਨ ਹੈ, ਤੁਹਾਡੇ ਰਾਹੀਂ ਇਹ ਕਲੀਅਰ ਹੋਣੀ ਵੀ ਚਾਹੀਦੀ ਹੈਗੀ ਹੈ। 50,000 ਦੀ ਜਿਹੜੀ ਹੈ ਉਹ ਲਿਮਿਟ ਹੈਗੀ ਹੈ, ਉਹ ਹੈਗੀ ਹੈ ਕਿਸੇ ਵੀ ਚੋਣ ਪ੍ਰਚਾਰ ਦੇ ਮਟੀਰੀਅਲ ਦੇ ਲਈ ਜਾਂ ਕੋਈ ਪੋਲੀਟੀਕਲ ਪਾਰਟੀ ਜਾਂ ਪੋਲੀਟੀਕਲ ਨੁਮਾਇੰਦਾ।
ਇਹ ਕਿਸੇ ਵਪਾਰੀ ਜਾਂ ਹੋਰ ਕਿਸੇ ਪਰਸਨ ਲਈ ਨਹੀਂ ਹੈ। ਉਹਨਾਂ ਕੋਲ ਆਪਣੇ ਪ੍ਰੂਫ ਹੋਣ। ਸਾਡੀ ਇੱਕ ਸਕਰੀਨਿੰਗ ਕਮੇਟੀ ਬਣੀ ਹੋਈ ਹੈ DC office ਦੇ ਵਿੱਚ, ਜਿਹੜੀ ਰੋਜ਼ ਮੀਟਿੰਗ ਕਰਦੀ ਹੈ। ਜੇ ਕਿਸੇ ਦਾ ਕੈਸ਼ ਜਾਂ ਕੁਝ ਹੋਰ ਫੜਿਆ ਜਾਂਦਾ ਹੈ, ਜੇ ਉਹ ਸਾਨੂੰ ਕਾਗਜ਼ ਦਿਖਾ ਦਿੰਦੇ ਆ, ਉਹ ਸੇਮ ਡੇ ਛੱਡ ਦਿੱਤਾ ਜਾਂਦਾ ਹੈ। ਉਹਨਾਂ ਕੋਲ ਡਾਕੂਮੈਂਟੇਸ਼ਨ ਜ਼ਰੂਰ ਹੋਵੇ ਕਿ ਉਹ ਕੀ ਲੈ ਕੇ ਜਾ ਰਹੇ ਹੈਗੇ ਹੈ। ਐਂਡ ਸਾਡੀ ਸਕਰੀਨਿੰਗ ਕਮੇਟੀ ਮੇਰੇ ਦਫ਼ਤਰ ਦੇ ਵਿੱਚ ਬਣੀ ਹੋਈ ਹੈ। ADC development ਉਹਨਾਂ ਦੇ ਨੋਡਲ ਆਫੀਸਰ ਹੈਗੇ ਹੈ। ਅਸੀਂ ਚਾਰ ਕੇਸਿਸ ਦੇ ਵਿੱਚ ਜਿੱਥੇ ਸਾਨੂੰ ਲੱਗਿਆ ਸੀਗਾ ਕਿ ਇਹ ਪੋਲੀਟੀਕਲ ਪਾਰਟੀ ਨਾਲ ਸੰਬੰਧਿਤ ਨਹੀਂ ਹੈ, ਅਸੀਂ ਕੈਸ਼ ਵਾਪਸ ਵੀ ਕੀਤਾ ਹੈਗਾ।
ਵਪਾਰੀਆਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਵਪਾਰ
ਵੀ ਨਹੀਂ। Of course, the whole idea is ਕਿ ਸੇਫਟੀ ਹੋਵੇ ਲੋਕਾਂ ਦੀ, ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋਣ, ਕੋਈ ਮਸਲ ਪਾਵਰ ਨਾ ਹੋਵੇ, ਇਹਦਾ ਇਹੀ ਮੰਤਵ ਹੁੰਦਾ ਹੈ।
ਕਿੰਨੇ ਕੁ ਮੁਕੱਦਮੇ ਦਰਜ ਕੀਤੇ ਮੈਮ ਲਾਸਟ ਵਾਰ?
ਪੰਜ FIR ਅਸੀਂ ਦਰਜ ਕਰ ਚੁੱਕੇ ਹਾਂ MCC violations ਲਈ, ਲੇਕਿਨ ਜੋ ਡਰੱਗਸ ਐਂਡ ਬਾਕੀ ਮੁੱਦੇ ਹੈਗੇ ਹੈ, ਜੋ ਪੁਲਿਸ ਵੱਲੋਂ ਸੀਜ਼ਰਸ ਕੀਤੇ ਗਏ ਹੈ, ਐਲਕੋਹਲ ਦੇ ਐਕਸਾਈਜ਼ ਵੱਲੋਂ ਕੀਤੇ ਗਏ, ਉਹਨਾਂ ਦੀ ਅੱਡ FIRs ਨੇ।
ਬਹੁਤ ਬਹੁਤ ਸ਼ੁਕਰੀਆ। ਲੇਕਿਨ ਇਹ ਜਿਹੜਾ ਰੂਟ ਜਿਹੜਾ ਚੱਲਣ ਲੱਗ ਸ਼ੁਰੂ ਹੋਣ ਲੱਗਾ ਵਾ, ਇਹ ਤਸਵੀਰ ਦਿਖਾ ਰਿਹਾ ਕਿ ਜੋ ਹੁਣ ਫਲੈਂਗ ਜਿਹੜਾ ਉਹ ਨਿਕਲਣ ਜਾ ਰਿਹਾ ਵਾ ਕਿ ਤਮਾਮ ਜਿਹੜੇ ਨੇ ਅਧਿਕਾਰੀ ਜਿਹੜੇ ਨਾਲ ਜਿਹੜੇ ਹੈਗੇ ਤੇ ਪੁਲਿਸ ਦੀ ਗੱਡੀਆਂ ਤਮਾਮ ਜਿਹੜੀਆਂ ਨੇ ਨਾਲ ਚੱਲਣਗੀਆਂ। ਤੇ ਪਿੱਛੇ ਦੀ ਤਸਵੀਰ ਤੁਹਾਨੂੰ ਮੈਂ ਦਿਖਾ ਦਾਂ ਕਿ ਇੱਕ ਪਾਸੇ ਟ੍ਰੈਫਿਕ ਜਿਹੜਾ ਚੱਲਦਾ ਪਿਆ ਵਾ ਤੇ ਲੇਕਿਨ ਦੂਜੇ ਪਾਸੇ ਮੈਮ ਜਿਹੜੇ ਨੇ ਫਲੈਂਗ ਮਾਰਚ ਕੱਢ ਰਹੇ ਨੇ। ਤਸਵੀਰ ਦਿਖਾ ਰਹੇ ਕਿ ਐਂਬੂਲੈਂਸ ਆ ਰਹੀ ਹੈ, ਪਹਿਲੇ ਐਂਬੂਲੈਂਸ ਨੂੰ ਰਸਤਾ ਦਿੱਤਾ ਜਾ ਰਿਹਾ। ਇਹ ਤਸਵੀਰ ਦਿਖਾ ਰਹੇ ਤੁਹਾਨੂੰ ਕਿ ਉਸ ਤੋਂ ਬਾਅਦ ਤਮਾਮ ਅਧਿਕਾਰੀ ਜਿਹੜੇ ਨੇ ਇੱਥੋਂ ਨਿਕਲਦੇ ਪਏ ਨੇ ਤੇ ਉਸ ਤੋਂ ਬਾਅਦ ਜਿਹੜੀਆਂ ਵੀ ਗੱਡੀਆਂ ਜਿਹੜੀਆਂ ਇੱਥੇ ਹੈਗੀਆਂ ਨੇ ਉਹ ਜਾ ਰਹੀਆਂ ਨੇ। ਤਮਾਮ SHOs ਨੇ ਇੱਥੇ ਤੇ ਤਸਵੀਰ ਦਿਖਾ ਰਹੇ ਜਿੰਨੀਆਂ ਵੀ ਗੱਡੀਆਂ ਇੱਥੇ ਖੜੀਆਂ ਹੋਈਆਂ ਨੇ ਤਾਂ ਹੁਣ ਤਮਾਮ ਇਹ DC ਦੀਆਂ, ADC ਦੀਆਂ, ਪੁਲਿਸ SHOs ਦੀਆਂ ਸਾਰੀਆਂ ਗੱਡੀਆਂ ਜਿਹੜੀਆਂ ਲੱਗੀਆਂ ਨਿਕਲਣ ਆ ਰਹੀਆਂ। ਜਲਦੀ ਜਿਹੜਾ ਹੈਗਾ ਵਾ ਕਿ ਇੱਥੋਂ ਦੀ ਫਲੈਂਗ ਮਾਰਚ ਜਿਹੜਾ ਕਰਨਾ, ਇੱਕ ਮਕਸਦ ਸੀਗਾ ਫਲੈਂਗ ਮਾਰਚ ਕਰਨਾ ਕਿ ਲਾਅ ਐਂਡ ਆਰਡਰ ਨੂੰ ਦੇਖਣਾ ਵੀ ਸੀਗਾ ਤੇ ਉਹ ਜਿਹੜੇ ਵਪਾਰੀ ਜਿਹੜੇ ਪਰੇਸ਼ਾਨ ਨੇ ਕਿ 50,000 ਰੁਪਏ ਤੱਕ ਤੋਂ ਵਪਾਰ ਕਰ ਸਕਦੇ ਨੇ, ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਣੀ ਲਾਜ਼ਮੀ ਸੀਗੀ ਕਿ ਵਪਾਰੀਆਂ ਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈਗੀ ਹੈ। ਲੇਕਿਨ ਇੱਕ ਤਸਵੀਰ ਜਿਹੜੀ ਹੈ ਸਾਹਮਣੇ ਵੀ ਆਂਦੀ ਹੈ ਕਿ ਪੁਲਿਸ ਲਗਾਤਾਰ ਨਾਕਾਬੰਦੀ ਵੀ ਕਰਕੇ ਬੈਠੀ ਹੋਈ ਹੈ, ਕਈ ਨਾਕੇ ਜਿਹੜੇ ਨੇ ਲੱਗੇ ਹੋਏ ਨੇ। ਲੇਕਿਨ ਇਹ ਤਸਵੀਰ ਜਿਹੜੀ ਪਿੱਛੇ ਦੀ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਇਹ DC ਦੀ ਅਗਵਾਈ ਹੇਠ ਸਾਰਾ ਦਾ ਸਾਰਾ ਕਾਫਲਾ ਜਿਹੜਾ ਹੁਣ ਮਿਲਰਗੰਜ ਤੋਂ ਚੱਲਿਆ ਤੇ DC ਦਫ਼ਤਰ ਤੱਕ ਇਹ ਸਾਰਾ ਕਾਫਲਾ ਜਾਊਗਾ। DC ਦਫ਼ਤਰ ਦੇ ਬਾਹਰ ਜਿਹੜਾ ਸਾਰਾ ਕਾਫਲਾ ਜਾਊਗਾ ਤੇ ਉਸ ਤੋਂ ਬਾਅਦ ਕਈ ਜਿਹੜੀ ਉੱਥੇ ਪਲੈਨਿੰਗ ਹੋਊਗੀ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.